ਔਰ ਸਿੱਧਾ ਲੰਘ ਜੂਗਾ। ਜੇ ਹੁਣ ਮੁੜਾਂਗੇ ਆਪਾਂ, ਮੁੜਾਂਗੇ ਨੈਣਾ ਦੇਵੀ ਨੂੰ, ਇੱਥੋਂ ਆਊਗਾ ਨੈਣਾ ਦੇਵੀ। ਇਹ ਸਿੱਧੀ ਸੜਕ ਲੰਘ ਗਈ ਬਿਲਾਸਪੁਰ। ਤੇ ਆ ਦੇਖੋ ਜੀ, ਇਹ ਗਈ ਹੈ ਨੈਣਾ ਦੇਵੀ ਨੂੰ। ਤੁਸੀਂ ਬੱਦਲ ਦੇਖ ਸਕਦੇ ਹੋ ਸਾਹਮਣੇ ਉੱਚੇ ਪਹਾੜਾਂ ਤੇ। ਇੱਧਰ ਵੀ ਹੈ ਸਾਰੇ ਜੀ ਧਰਮ ਸਥਾਨ, ਜਿਵੇਂ ਮਾਤਾ ਚਿੰਤਪੁਰਨੀ ਇੱਕ ਸੌ ਪੰਜ ਕਿਲੋਮੀਟਰ ਹੈ, ਜਵਾਲਾ ਜੀ ਇੱਕ ਸੌ ਬਿਆਲੀ ਕਿਲੋਮੀਟਰ ਹੈ, welcome to Shri Naina Devi ji temple ਛੇ ਕਿਲੋਮੀਟਰ ਇਹਨਾਂ ਦੇ, ਤੇ ਭਾਖੜਾ ਡੈਮ ਵੀਹ ਕਿਲੋਮੀਟਰ, ਊਨਾ ਚੁਤਾਲੀ। ਤੇ ਹੁਣ ਆਪਾਂ ਇੱਧਰ ਸਾਈਡ ਵਾਲੀ ਸੜਕ ਮੁੜ ਗਏ, ਤੁਸੀਂ ਦੇਖ ਸਕਦੇ ਹੋ। ਦੇਖੋ ਪਹਾੜ ਦੇਖੋ ਕਾਫੀ ਉੱਚੇ ਉੱਚੇ ਨੇਗੇ ਜਿਹੜੇ ਆਪਾਂ ਇਸ ਟਾਈਮ ਤੇ ਜਾ ਰਹੇ ਹਾਂਗੇ। ਤੇ ਇੱਧਰ ਆ ਗਈ ਜੀ ਦੁਬਾਰੇ ਫੇਰ ਖਾਈ। ਤੇ ਕਾਫੀ ਇੱਧਰ ਦੇਖ ਕੇ ਡਰ ਲੱਗਦਾ ਹੈਗਾ, ਤੁਸੀਂ ਦੇਖ ਸਕਦੇ ਹੋ ਵੀ ਕਾਫੀ ਹਾਈਟ ਦੀ ਉਹ ਹੈਗੀ, ਡੂੰਘਾਈ ਹੈਗੀ। ਆਹ ਦੇਖੋ, ਤੇ ਇੱਧਰਲੀ ਸਾਈਡ ਆ ਗਈ ਜੀ ਗੋਬਿੰਦ ਸਾਗਰ, ਜੋ ਬੜਾ ਸਾਰਾ ਡੈਮ ਨਹੀਂ ਹੈਗਾ, ਉਹ ਗੋਬਿੰਦ ਸਾਗਰ ਇੱਧਰਲੀ ਸਾਈਡ ਆ ਗਏ। ਤੇ ਕਾਫੀ ਜ਼ਿਆਦਾ ਸੰਗਤ ਆਈ ਹੋਈ ਹੈਗਾ, ਸਾਉਣ ਦਾ ਮਹੀਨਾ ਚੱਲਿਆ ਹੋਇਆ ਹੈਗਾ। ਜੈ ਮਾਤਾ ਦੀ। ਆਹ ਦੇਖੋ, ਹੁਣ ਦੇਖੋ ਖਾਈ ਕਿੰਨੀ ਡੂੰਘੀ ਇੱਧਰ, ਕਿਉਂਕਿ ਆਪਾਂ ਇੱਧਰ ਨੀਚੋਂ ਆਏ ਆਂਗੇ, ਜਿਵੇਂ ਉਹ ਸਾਹਮਣੇ ਸੜਕ ਆਉਂਦੀ ਹੈਗੀ, ਉਧਰੋਂ ਐਦਾਂ ਗੋਲ ਘੁੰਮ ਕੇ ਥੱਲੋਂ ਆਏ ਆਂਗੇ ਆਪਾਂ। ਕਾਫੀ ਉਹ ਸ਼ਾਰਟ ਵੀ ਆ ਜਾਂਦਾ, ਉਹ ਬਜ਼ੁਰਗ ਨੇ ਨਾਲ, ਮੈਂ ਸ਼ਾਰਟ ਕਿੱਥੇ ਜਾਣਗੇ, ਤਾਂ ਕਰਕੇ ਅਸੀਂ ਬੱਸ 'ਤੇ ਬੈਠ ਗਏ। ਕੋਈ ਬਾਹਲੇ ਕਿਰਾਇਆ ਨਹੀਂ ਗਾ, ਤੀਹ ਰੁਪਏ ਸਵਾਰੀ ਆ। ਮੇਰਾ ਤਾਂ ਲੈਂਦਾ ਨਹੀਂ ਸੀ ਕਿਰਾਇਆ ਵੀ ਡਰਾਈਵਰ ਬੰਦਾ, ਮੈਂ ਕਿਹਾ ਨਾ ਭਰਾ, ਮੈਂ ਮੈਂ ਤਾਂ ਟਿਕਟ ਕਟਾਊਂਗਾ। ਆਪਾਂ ਟਿਕਟ ਕਟਾ ਲਈ। ਤੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਬੱਦਲ ਕਿੱਦਾਂ ਉੱਠ ਰਹੇ ਨੇਗੇ ਪਹਾੜਾਂ ਦੇ ਵਿੱਚੋਂ। ਆਹ ਦੇਖੋ, ਜਿਹੜੇ ਮੋਟਰਸਾਈਕਲਾਂ ਦੇ ਸਲੈਂਸਰ ਤਾਰ ਕੇ ਆਉਂਦੇ ਨੇ, ਇਹ ਥੋੜ੍ਹਾ ਜਿਹਾ ਗਲਤ ਕਰਦੇ ਨੇ ਇੱਧਰ ਆ ਕੇ, ਕਿਉਂ ਕੋਲੇ ਆ ਕੇ ਜਦੋਂ ਇਹ ਰੇਸ ਦਿੰਦੇ ਨੇਗੇ ਤਾਂ ਬੰਦਾ ਡਰ ਜਾਂਦਾ ਹੈਗਾ। ਗੱਲ ਝੂਠ ਆ ਮੇਰੀ? ਬੰਦਾ ਡਰ ਜਾਂਦਾ, ਪਤਾ ਨਹੀਂ ਕੀ ਆ ਗਿਆ। ਬਾਈ ਬਣ ਕੇ ਇੱਦਾਂ ਦਾ ਕੰਮ ਨਾ ਕਰਿਆ ਕਰੋ, ਸਲੈਂਸਰ ਸਲੂੰਸਰ ਜੇ ਨਾ ਖੋਲ੍ਹ ਕੇ ਆਇਆ ਕਰੋ, ਇਹਦੇ ਨਾਲ ਨੁਕਸਾਨ ਜ਼ਿਆਦਾ ਹੁੰਦਾ ਬਾਈ। ਕਿਉਂ ਕੋਲੇ ਜਾਂਦਾ ਮੋਟਰਸਾਈਕਲ ਵਾਲਾ ਲਾ ਲਓ, ਗੱਡੀ ਵਾਲਾ ਜਾਂ ਪੈਦਲ, ਉਹ ਡਰ ਜਾਂਦੇ ਨੇ ਵੀ ਕੀ ਹੋ ਗਿਆ ਇਹ। ਬਡੋ ਆ ਗਏ, ਬਡੋ ਆ ਗਏ, ਬਡੋ। ਇੱਥੇ ਬੋਰਡ ਤੇ ਲਿਖਿਆ ਹੋਇਆ ਸੀ ਵੀ ਪਾਣੀ ਦੀ ਸੰਭਾਲ ਕਰੋ, ਜਲ ਹੈ ਤਾਂ ਕੱਲ੍ਹ ਹੈ। ਦੇਖੋ ਪੰਜਾਬੀਓ, ਸਿੱਖੋ ਕੁਛ ਹਿਮਾਚਲ ਵਾਲਿਆਂ ਤੋਂ, ਕਿਉਂ ਹਿਮਾਚਲ ਦੇ ਵਿੱਚ ਤਾਂ ਪਾਣੀ ਬਥੇਰਾ, ਉਹੀ ਪਹਾੜ ਰਸਦੇ ਰਹਿੰਦੇ ਨੇ। ਇਹ ਫਿਰ ਵੀ ਕਹਿੰਦੇ ਨੇਗੇ ਵੀ ਪਾਣੀ ਬਚਾਓ, ਪਾਣੀ ਬਚਾਓ।
ਇੱਕ ਪਾਰਕਿੰਗ ਉਰੇ ਆ ਗਈ ਜੀ। ਇੱਥੇ ਆ ਗਿਆ ਸ਼ੇਰਾਂ ਵਾਲੀ ਗੇ ਮਾਈ ਦਾ ਗੇਟ, ਜੋ ਆਪਾਂ ਕਹਿੰਦੇ ਨੇ ਮਾਤਾ ਦਾ ਗੇਟ, ਉਹ ਆ ਗਿਆ। ਤੇ ਜਿਹੜੀ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ, ਉਹ ਝੰਡਾ ਝੁੱਲੀ ਜਾਂਦਾ ਗਾ, ਉਹ ਆ ਗਈ ਜੀ ਜਿਉਣੇ ਮੋੜ ਦੀ ਸਮਾਧ। ਹੁਣ ਦਿਖਾਉਣਾ ਆ ਸਾਹਮਣੇ ਜਿੱਥੇ ਝੰਡਾ ਝੁੱਲੀ ਜਾਂਦਾ, ਜਿਉਣੇ ਮੋੜ ਦੀ ਸਮਾਧ ਹੈਗੀ। ਆਹ ਦੇਖੋ ਨੈਣਾ ਦੇਵੀ ਬੱਸ ਅੱਡਾ।
ਚਲੋ ਬਾਈ, ਚਲੋ ਬਾਈ, ਚਲੋ।